ਬੀਤੇ ਦਿਨੀ ਬਠਿੰਡਾ ਦੇ ਭਗਤਾ ਭਾਈਕੇ ਦੇ ਵਿੱਚ ਪੱਤਰਕਾਰ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਸੀ, ਪਰ ਇਸ ਮਾਮਲੇ 'ਚ ਉਸ ਵੇਲੇ ਨਵਾਂ ਮੋੜ ਸਾਹਮਣੇ ਆ ਗਿਆ ਜਦੋਂ ਇਸ ਫਾਇਰਿੰਗ ਦੇ ਵਿੱਚ ਇੱਕ ਹੈਰਾਨੀਜਨਕ ਖੁਲਾਸਾ ਹੋ ਗਿਆ। ਬਠਿੰਡਾ ਦੇ ਐਸਐਸਪੀ ਦਫ਼ਤਰ ਪਹੁੰਚੇ ਭਗਤਾ ਭਾਈਕੇ ਦੇ ਵਪਾਰੀ ਦੁਕਾਨਦਾਰ ਨੇ ਦੱਸਿਆ ਕਿ ਪੱਤਰਕਾਰ ਦੇ ਉੱਤੇ ਕਿਸੇ ਨੇ ਕੋਈ ਫਾਇਰਿੰਗ ਨਹੀਂ ਕੀਤੀ, ਬਲਕਿ ਖੁਦ ਹੀ ਪੱਤਰਕਾਰ ਨੇ ਆਪਣੀ ਲਾਇਸੈਂਸੀ ਰਿਵਾਲਵਰ ਦੇ ਨਾਲ ਆਪਣੇ ਪੱਟ ਦੇ ਵਿੱਚ ਗੋਲੀ ਮਾਰੀ ਹੈ। ਦੋਸ਼ ਮੰਡੀ ਦੇ ਚਾਰ ਵਿਅਕਤੀਆਂ ਉੱਪਰ ਲਾਏ ਸਨ, ਜੋ ਕਿ ਸਾਰਾ ਝੂਠ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਪੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਣ ਆਏ ਸੀ, ਜਿਹੜਾ ਕਿ ਕੱਲ ਗੋਲੀਕਾਂਡ ਹੋਇਆ ਸੀ ਭਗਤਾ ਭਾਈਕਾ ਦੇ ਵਿੱਚ। ਆਹ 'ਚ ਜਿਹੜਾ ਚਾਰ ਬੰਦਿਆਂ ਦੇ ਪਰਚਾ ਦਿੱਤਾ ਗਿਆ, ਮਿਠਨ ਲਾਲ, ਕ੍ਰਿਸ਼ਨ ਕੁਮਾਰ ਭੋਲਾ, ਨਵਜੋਤ ਕੁਮਾਰ ਗੱਗੂ ਤੇ ਜਸਵੀਰ ਸਿੰਘ। ਇਹ ਝੂਠਾ ਪਰਚਾ ਦਿੱਤਾ ਗਿਆ ਤਿੰਨ ਸੌ ਸੱਤ ਦਾ, ਜਦ ਕਿ ਜਿਹੜਾ ਇਹ ਪਰਚਾ ਬਣਦਾ ਸੀ ਰਜੀਵ ਗੋਇਲ, ਵਿਕਾਸ ਗੋਇਲ, ਇੱਕ ਦੋ ਬੰਦੇ ਹੋਰ ਸੀ ਉਹਦੇ ਨਾਲ, ਉਹਨਾਂ ਦੇ ਬਣਦਾ ਸੀ, ਕਿਉਂਕਿ ਜਿਹੜੇ ਅਸਲਾ ਸੀ ਉਹ ਵੀ ਰਜੀਵ ਗੋਇਲ ਦਾ, ਅਨਟ੍ਰੇਡ ਬੰਦਾ, ਦਸ ਦਿਨ ਪਹਿਲੇ ਉਹਨੇ ਅਸਲਾ ਬਣਾਇਆ, ਅਸਲਾ ਲੈ ਕੇ ਗੱਡੀ ਦੇ ਵਿੱਚ ਉਹ ਘੁੰਮਦਾ ਲੋਡਿੰਗ ਕਰਕੇ, ਵੀ ਪਤਾ ਨਹੀਂ ਕਿੰਨਾ ਕੁ ਵੱਡਾ ਉਹ ਗੈਂਗਸਟਰ ਹੈ। ਉਹਨੇ ਇੰਨੀ ਕੁ ਦਹਿਸ਼ਤ ਬਣਾ ਰੱਖੀ ਹੈ ਬਾਜ਼ਾਰ ਦੇ ਵਿੱਚ, ਬਾਜ਼ਾਰ ਦੇ ਵਿੱਚ ਸਹਿਮ ਦਾ ਮਾਹੌਲ ਹੈ। ਅਸੀਂ ਜਿਹੜੇ ਅਮਨ ਪਸੰਦ ਬੰਦੇ ਹਾਂ, ਅੱਜ ਸਾਨੂੰ ਤਾਂ ਹੀ ਘਰਾਂ ਚੋਂ ਨਿਕਲ ਕੇ ਇੱਥੇ ਐਸਐਸਪੀ ਸਾਹਿਬ ਦੇ ਆਉਣਾ ਪਿਆ, ਜਿਹੜਾ ਕਿ ਕੱਲ੍ਹ ਝੂਠਾ ਪਰਚਾ ਉਹਨੇ ਕਰਾਇਆ। ਹਾਲਾਂ ਅਸੀਂ ਇਹੀ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹਾਂ ਵੀ ਜਿਹੜਾ ਚਾਰ ਬੰਦਿਆਂ ਦੇ ਪਰਚਾ ਝੂਠਾ ਦਿੱਤਾ ਗਿਆ ਇਹਨੂੰ ਰੱਦ ਕੀਤਾ ਜਾਵੇ, ਰਜੀਵ ਗੋਇਲ ਤੇ ਉਹਦੇ ਭਰਾ ਤੇ ਉਹਦੇ ਨਾਲ ਜਿਹੜੇ ਬੰਦੇ ਸੀ ਉਹਨਾਂ ਤੇ ਤਿੰਨ ਸੌ ਸੱਤ ਦਾ ਪਰਚਾ ਦੇ ਕੇ ਉਹਦਾ ਅਸਲੇ ਨਾਲ ਲਾਇਸੈਂਸ ਕੈਂਸਲ ਕੀਤਾ ਜਾਵੇ, ਯੈਲੋ ਕਾਰਡ ਬਣਿਆ ਉਹਦਾ ਪੱਤਰਕਾਰਤਾ ਦਾ ਉਹ ਕੈਂਸਲ ਕੀਤਾ ਜਾਵੇ। ਅੱਜ ਜਿਹੜੇ ਹੋਰ ਅਖਬਾਰ ਦਾ ਜਾਂ ਉਹ ਪੱਤਰਕਾਰ ਹੈ, ਅਸੀਂ ਉਹਨਾਂ ਤੋਂ ਵੀ ਮੰਗ ਕਰਦੇ ਹਾਂ ਵੀ ਇਹੋ ਜਿਹੇ ਬੰਦੇ ਦਾ ਪੱਤਰਕਾਰਤਾ ਖਤਮ ਕੀਤੀ ਜਾਵੇ ਤੇ ਇਹਨੂੰ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰਕੇ ਬਾਜ਼ਾਰ ਨੂੰ ਇਹਨਾਂ ਤੋਂ ਨਿਜਾਤ ਦਵਾਈ ਜਾਵੇ।
ਉਹ ਤਾਂ ਕਹਿੰਦੇ ਜੀ ਮੈਂ ਪ੍ਰੈਸ ਰਿਪੋਰਟਰ ਹੈ ਤੇ ਮੈंने ਨਿਊਜ਼ ਲਾਈ ਸੀ, ਉਹ ਮੇਰੇ ਤੇ ਨਾਲ ਰੰਜਿਸ਼ ਰੱਖਦੇ ਸੀ ਤਾਂ ਮੇਰੇ ਉੱਪਰ ਫਾਇਰ ਕੀਤਾ ਉਹਨਾਂ ਨੇ।
ਵੀ ਜੀ ਮੈਨੂੰ ਇੱਕ ਗੱਲ ਦੱਸੋ, ਪ੍ਰੈਸ ਰਿਪੋਰਟਰ ਤਾਂ ਤੁਸੀਂ ਵੀ ਹੈ, ਹੋਰ ਵੀ ਹੈ, ਸਾਡੇ ਪੰਜਾਹ ਪ੍ਰੈਸ ਰਿਪੋਰਟਰ ਦਾ ਹੋਰਾਂ ਦੀ ਨਹੀਂ ਹੋਊਗੀ ਰੰਜਿਸ਼, ਇਹਦੀ ਇਕੱਲੇ ਦੀ ਹੋਊਗੀ? ਫਿਰ ਇੱਕ ਬੰਦੇ ਨਾਲ ਹੋਊ? ਸਾਰਾ ਏਰੀਆ ਤਪਾਇਆ ਹੋਇਆ, ਪੰਦਰਾਂ ਤੋਂ ਵੀਹ ਪਿੰਡ ਤਪਾਏ ਹੋਏ ਆ। ਮੈਨੂੰ ਉਹ ਦੱਸੋ ਕਿੰਨੇ ਬੰਦੇ ਖੜੇ ਆ ਤੁਸੀਂ ਦੇਖੋ, ਅੱਜ ਸੌ ਸਵਾ ਸੌ ਬੰਦਾ ਅਸੀਂ ਆਏ ਆ। ਇਹ ਵੀ ਇਉਂ ਲਾ ਲਓ ਵੀ ਇੱਕ ਟ੍ਰੇਲਰ ਵਾਲੀ ਗੱਲ ਆ ਵੀ ਸੌ ਸਵਾ ਸੌ ਬੰਦਾ ਨਹੀਂ, ਜੇ ਅਸੀਂ ਮਾੜਾ ਜਿਹਾ ਦੱਸਦੇ ਵੀ ਅਸੀਂ ਬਠਿੰਡੇ ਚੱਲੇ ਤਾਂ ਹਜ਼ਾਰਾਂ ਦੀ ਗਿਣਤੀ ਜਿੱਥੇ ਆਉਂਦਾ ਬਾਜ਼ਾਰ।
ਦੇਖੋ ਜੀ, ਜੋ ਰਜੀਵ ਕੁਮਾਰ ਪੱਤਰਕਾਰ ਨੇ ਝੂਠਾ ਪਰਚਾ ਕਰਵਾਇਆ ਤੇ ਦੋਸ਼ ਲਾਇਆ ਨਵਜੋਤ ਕੁਮਾਰ ਗੱਗੂ ਦੇ ਉੱਪਰ ਕਿ ਮੇਰੇ ਉੱਪਰ ਫਾਇਰ ਹੋਇਆ, ਇਹ ਬਿਲਕੁਲ ਝੂਠਾ। ਰਜੀਵ ਗੋਇਲ ਆਪਣੇ ਭਾਈ ਦੇ ਨਾਲ ਆਪਣੇ ਦੋਨੇ ਅਸਲੇ ਲੋਡ ਕਰਕੇ ਗੱਗੂ ਬਜਾਜ ਨੂੰ ਮਾਰਨ ਦੇ ਤਹਿਤ, ਹਮਲਾ ਕਰਨ ਦੇ ਤਹਿਤ ਘਰੋਂ ਪੂਰੀ ਤਿਆਰੀ ਕਰਕੇ ਗਿਆ ਸੀ। ਦਸ ਕੁ ਦਿਨ ਪਹਿਲਾਂ ਹੀ ਸੁਣਨ ਦੇ ਵਿੱਚ ਆਇਆ ਕਿ ਰਜੀਵ ਗੋਇਲ ਨੇ ਦਸ ਕੁ ਦਿਨ ਪਹਿਲਾਂ ਆਪਣਾ ਅਸਲੇ ਦਾ ਲਾਇਸੈਂਸ ਲਿਆ, ਉਹ ਵੀ ਬਿਨਾਂ ਟ੍ਰੇਨਿੰਗ, ਸਿਰਫ ਪੱਤਰਕਾਰਤਾ ਦੀ ਆੜ ਦੇ ਵਿੱਚ ਸਿਫਾਰਸ਼ ਦੇ ਤਹਿਤ, ਤੇ ਅਨਟ੍ਰੇਨਡ ਹੋਣ ਕਰਕੇ ਇਹਨੇ ਖੁਦ ਇਹਦੇ ਤੋਂ ਗਲਤੀ ਦੇ ਨਾਲ ਆਪਦੀ ਬਾਰਾਂ ਬੋਰ ਦਾ ਇੱਕ ਫਾਇਰ ਆਪਦੇ ਲੱਗਿਆ, ਜਿਹਦੇ ਸ਼ਰਲੇ ਲੱਗੇ ਆ, ਇੱਕ ਰਕਸ਼ੇ ਵਾਲਾ ਸੀਗਾ ਕੋਈ ਕਿਰਤੀ ਵਿਚਾਰਾ, ਉਹਦੇ ਲੱਗਿਆ।
ਉਸ ਤੋਂ ਬਾਅਦ ਇਹਨੇ ਆਪਣੇ ਛੋਟੇ ਹਥਿਆਰ ਦੇ ਵਿੱਚੋਂ ਫਾਇਰ ਕੀਤੇ ਆ, ਜੋ ਜਸਵੀਰ ਭਗਤ ਆ, ਇੱਕ ਹੋਰ ਪੱਤਰਕਾਰ ਆ, ਉਹਦੇ ਲੱਗੇ ਆ ਤੇ ਉਹ ਇਸ ਟਾਈਮ ਜੇਰੇ ਇਲਾਜ ਸਰਕਾਰੀ ਹਸਪਤਾਲ ਬਠਿੰਡਾ ਦੇ ਵਿੱਚ ਐਡਮਿਟ ਆ ਜੀ।
ਜੀ, ਤੇ ਤੁਸੀਂ ਅੱਜ ਐਸਐਸਪੀ ਨੂੰ ਮੰਗਣ ਵਾਸਤੇ?
ਜੀ ਅਸੀਂ ਐਸਐਸਪੀ ਮੈਮ ਨੂੰ ਕੋਈ ਸੌ ਤੋਂ ਵੱਧ ਦੁਕਾਨਦਾਰਾਂ ਨੇ, ਬਾਜ਼ਾਰ ਵਾਲੇ ਵਪਾਰੀਆਂ ਨੇ ਆ ਕੇ ਮੰਗ ਪੱਤਰ ਦਿੱਤਾ ਕਿ ਮਾਮਲੇ ਦੀ ਜਾਂਚ ਕਰਕੇ ਝੂਠੇ ਪਰਚੇ ਰੱਦ ਕੀਤੇ ਜਾਣ ਤੇ ਉਕਤ ਜੋ ਦੋਸ਼ੀ ਨੇ ਰਜੀਵ ਕੁਮਾਰ ਤੇ ਉਹਦੇ ਸਾਥੀ, ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ, ਰਜੀਵ ਕੁਮਾਰ ਦਾ ਅਸਲਾ ਲਾਇਸੈਂਸ ਰੱਦ ਕੀਤਾ ਜਾਵੇ, ਪੱਤਰਕਾਰਤਾ ਦਾ ਲਾਇਸੈਂਸ ਰੱਦ ਕੀਤਾ ਜਾਵੇ, ਬਣਦੀ ਕਾਰਵਾਈ ਇਹਦੇ ਉੱਪਰ ਕੀਤੀ ਜਾਵੇ।
ਖੈਰ, ਬੀਤੇ ਦਿਨੀ ਪੱਤਰਕਾਰ ਦੇ ਗੋਲੀ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਮਾਮਲੇ ਦੀ ਜਾਂਚ ਵਿੱਚ ਪੁਲਿਸ ਵੀ ਜੁਟੀ ਸੀ, ਪਰ ਹੁਣ ਇਸ ਮਾਮਲੇ ਨੇ ਤਾਂ ਨਵਾਂ ਮੋੜ ਹੀ ਲੈ ਲਿਆ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।